ਰੌਲਾ ਪੈ ਗਿਆ ਗੱਦੀ ਦਾ। ਉਹ ਨਾਲੇ ਪੰਜ ਕੱਪ ਨੀ ਮੰਗਦਾ, ਦੇਣਾ ਪਊਗਾ, ਹੁਣ ਨੀ ਸਰਦਾ। ਨਾਲੇ ਪੰਜ ਕੱਪ ਨੀ ਮੰਗਦਾ, ਦੇਣਾ ਪਊਗਾ, ਹੁਣ ਨੀ ਸਰਦਾ। ਹੱਥੀਂ ਬੂਟਾ
ਉਹ ਖੜਾ ਹੋ ਜੇ ਪੁੱਤ ਓਏ, ਜਿਹੜਾ ਆਪਦੀ ਪੜ੍ਹਾਈ ਵਾਸਤੇ ਪੁੱਛਣ ਆਇਆ। ਪੜ੍ਹਾਈ ਵਾਸਤੇ ਪੁੱਛਣ ਆਇਆ ਪੁੱਤ ਓਏ?
ਹਾਂ ਬਾਬਾ।
ਪਹਿਲੀ ਵਾਰੀ ਆਇਆ?
ਹਾਂ ਬਾਬਾ।
ਪਾਸ ਹੋਣ ਦੀ ਉਮੀਦ ਹੈ ਨਹੀਂ ਪੁੱਤ ਓਏ?
ਨਾ ਬਾਬਾ।
ਪੜ੍ਹਦਾ ਨਹੀਂ ਹੈਗਾ?
ਨਾ ਬਾਬਾ।
ਸਕੂਲ ਕੀ ਕਰਨ ਜਾਂਦਾ ਹੁੰਦਾ?
ਸਕੂਲ ਊਂ ਵਗ ਜਾਣੇ ਆ, ਊਂ ਬਸ ਉੱਥੇ ਪੜ੍ਹਾਈ ਸਮਝ ਆ ਜੂਗੀ, ਊਂ ਜੀ ਨਹੀਂ ਲੱਗਦਾ ਪੜ੍ਹਾਈ 'ਚ ਜਮਾਂ ਵੀ।
ਪੜ੍ਹਨ ਨੂੰ ਜੀ ਨਹੀਂ ਕਰਦਾ ਪੁੱਤ ਓਏ?
ਨਾ ਬਾਬਾ।
ਪਾਸ ਕਰਾ ਦਈਏ ਪੁੱਤ ਓਏ?
ਹਾਂ ਬਾਬਾ।
ਚੱਲ ਤੋਰ ਓਏ ਸੇੜ ਬਾਬੇ ਨੂੰ, ਭੇਜ ਬਾਬੇ ਨੂੰ ਉਹਨਾਂ ਦੇ ਕਾਲਜ। ਚੱਲ ਓਏ।
ਆਪ ਨੀ ਵੱਢੀਦਾ, ਆਪ ਨੀ ਵੱਢੀਦਾ। ਤੁਹਾਡਾ ਬੁੜ੍ਹਾ ਪਰੌਂਠੇ ਮੰਗਦਾ, ਰੌਲਾ ਪੈ ਗਿਆ ਗੱਦੀ ਦਾ। ਬੁੜ੍ਹਾ ਪਰੌਂਠੇ ਮੰਗਦਾ, ਰੌਲਾ ਪੈ ਗਿਆ ਗੱਦੀ ਦਾ।
ਜਿਹੜਾ ਬਲਬੋਸਤੀ ਕਾਲਜ ਆ ਪੁੱਤ ਓਏ, ਉਹਦੇ 'ਚ ਹੀ ਪੜ੍ਹਦਾ?
ਹਾਂ ਬਾਬਾ।
ਰੀਨਾ ਮੈਡਮ ਹੈਗੀ ਆ, ਤੁਹਾਨੂੰ ਪੜ੍ਹਾਉਂਦੀ ਆ, ਜਿਹੜੀ ਮੈਥ ਦਾ ਪੀਰੀਅਡ ਲਾਉਂਦੀ ਹੁੰਦੀ ਆ?
ਹਾਂ ਬਾਬਾ, ਹੈਗੀ ਆ।
ਤੂੰ ਪੁੱਤ ਓਏ ਮੇਰੀ ਗੱਲ ਸੁਣ, ਕੈ ਕੁੜੀਆਂ ਨਾਲ ਗੱਲਬਾਤ ਆ ਪੁੱਤ ਓਏ, ਐਂ ਦੱਸ।
ਹੈ ਨਹੀਂ ਬਾਬਾ।
ਮੰਨ ਜਾ, ਬਾਬਿਆਂ ਕੋਲੇ ਝੂਠ ਨਹੀਂ ਬੋਲੀਦਾ, ਸੱਚੀ ਗੱਲ ਦੱਸ ਦੇ।
ਹੈ ਨਹੀਂ ਬਾਬਾ, ਕਿਸੇ ਨਾਲ ਵੀ ਨਹੀਂ।
ਹੈ ਨਹੀਂ?
ਨਾ।
ਦੇਖ ਲੈ।
ਨਾ ਬਾਬਾ।
ਚੱਲ ਛੇੜ ਪੁੱਤ, ਦੱਸਾਂ ਕਿਹਦੇ ਨਾਲ ਆ। ਅਰਸ਼ਦੀਪ ਕੌਰ ਤੇ ਰੀਨਾ ਕੌਣ ਆ ਪੁੱਤ ਓਏ?
ਉਹ ਤਾਂ ਬਾਬਾ।
ਹਾਂ ਬਾਬਾ, ਹੁਣ ਦੱਸ ਪੁੱਤ ਓਏ।
ਕਲਾਸਮੇਟ ਨੇ ਬਾਬਾ।
ਹਜੇ ਵੀ ਗੱਪ ਮਾਰਦਾ ਪੁੱਤ, ਮੰਨ ਜਾ। ਤੇ ਮੇਰਾ ਪਿਓ ਦਾ ਨਾਂ ਤੇ ਆਧਾਰ ਕਾਰਡ ਨੰਬਰ ਵੀ ਦੱਸਾਂ?
ਹੈਗੀਆਂ ਨੇ ਬਾਬਾ।
ਤੋਰਾਂ ਬਾਬੇ ਨੂੰ ਘਰੇ?
ਨਾ ਬਾਬਾ, ਹੈਗੀਆਂ ਨੇ।
ਹੈਗੀਆਂ ਨੇ ਪੁੱਤ ਓਏ? ਤੇਰਾ ਤਾਂ ਇੱਕੋ ਹੀ ਹੱਲ ਆ ਪੁੱਤ ਓਏ।
ਕੀ ਬਾਬਾ?
ਪਾਸ ਹੋ ਜਾਏਗਾ ਪੁੱਤ ਓਏ।
ਹਾਂ।
ਪਾਸ ਹੋਣ ਦੀ ਜ਼ਿੰਮੇਵਾਰੀ ਬਾਬਿਆਂ ਦੀ ਹੈ।
ਕੀ ਹਾਲ ਆ ਬਾਬਾ?
ਪਰ ਜਿਹੜੀਆਂ ਦੋ ਨਾਲ ਪੁੱਤ ਗੱਲ ਕਰਦਾ, ਉਹਨਾਂ ਦੀ ਬਾਬੇ ਨਾਲ ਸੈਟਿੰਗ ਕਰਾ ਦੇ ਪੁੱਤ ਓਏ, ਜੇ ਪਾਸ ਹੋਣਾ।
ਉਹ ਛੋਟੀਆਂ ਨੇ ਇਹ ਬਾਬਾ, ਜਵਾਕੜੀਆਂ ਨੇ।
ਉਹ ਦਾ ਕੰਮ ਪੁੱਤ ਬਾਬਿਆਂ ਦਾ ਓਏ, ਬਾਬੇ ਆਪੇ ਸਾਂਭ ਲੈਣਗੇ। ਉਮਰਾਂ 'ਚ ਕੀ ਰੱਖਿਆ, ਦਿਲ ਹੋਣਾ ਚਾਹੀਦਾ ਜਵਾਨ। ਚੱਲ ਪੁੱਤ ਓਏ।